ਰੋਟੀ ਹੱਕ ਦੀ ਖਾਈਏ ਜੀ, ਚਾਹੇ ਬੂਟ ਪਾਲਸ਼ਾ ਕਰੀਏ। ਇਸ ਗਾਣੇ ਨੂੰ, ਇਸ ਗੀਤ ਨੂੰ ਸੱਚਾਈ ਦੇ ਵਿੱਚ ਬਦਲ ਦਿੱਤਾ ਜਸਪਾਲ ਸਿੰਘ ਨੇ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ 10-12 ਸਾਲ ਦਾ ਸੀ ਤੇ ਉਸ ਦਾ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ ਤੇ ਹੌਲੀ ਹੌਲੀ ਉਹਦੀ ਅੱਖਾਂ ਦੀ ਰੋਸ਼ਨੀ ਵੀ ਜਿਹੜੀ ਉਹ ਚਲ ਜਾਂਦੀ ਹੈ। 30 ਸਾਲ ਦੇ ਕਰੀਬ ਹੋ ਗਏ ਨੇ ਜਲੰਧਰ ਦੇ ਪੁਲਿਸ ਲਾਈਨ ਦੇ ਵਿੱਚ ਉਸ ਨੂੰ ਬੂਟ ਪਾਲਿਸ਼ ਕਰਦਿਆਂ, ਪਰ ਆਪਣੇ ਘਰ ਦਾ ਗੁਜ਼ਾਰਾ ਵੀ ਨਾਲ ਦੀ ਨਾਲ ਚਲਾ ਰਿਹਾ ਹੈ। ਜਸਪਾਲ ਦੇ ਨਾਲ ਗੱਲਬਾਤ ਕਰਾਂਗੇ, ਤਸਵੀਰਾਂ ਵੀ ਉਸ ਦੀਆਂ ਦਿਖਾਵਾਂਗੇ ਕਿ ਦਿਖਾਈ ਨਹੀਂ ਦਿੰਦਾ ਪਰ ਫਿਰ ਵੀ ਆਪਣਾ ਜਿਹੜਾ ਕੰਮ ਬਖੂਬੀ ਕਰਦਾ ਨਜ਼ਰ ਆ ਰਿਹਾ ਹੈ ਅਤੇ ਆਪਣੇ ਘਰ ਦਾ ਗੁਜ਼ਾਰਾ ਵੀ ਜਿਹੜਾ ਚਲਾ ਰਿਹਾ ਹੈ। ਜਸਪਾਲ ਸਾਡੇ ਨਾਲ ਮੌਜੂਦ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਚਾਹੇ ਦਿਖਾਈ ਨਹੀਂ ਦਿੰਦਾ ਪਰ ਆਪਣੇ ਕਿੱਤੇ ਨੂੰ ਬਖੂਬੀ ਤਰੀਕੇ ਨਾਲ ਕਰਦੇ ਨਜ਼ਰ ਆ ਰਹੇ ਨੇ। ਜਸਪਾਲ ਜੀ, ਪਹਿਲੇ ਗੱਲ ਕਰੀਏ ਆਪਾਂ ਵੀ ਕਿੰਨੇ ਸਾਲ ਦੇ ਸੀ ਤੁਸੀਂ ਵੀ ਜਦੋਂ ਤੁਹਾਡੇ ਐਕਸੀਡੈਂਟ ਹੋਇਆ ਸੀ?
ਮੈਂ ਸਰ ਕੋਈ ਸੀਗਾ ਜੀ 10-12 ਸਾਲ ਦਾ ਸੀਗਾ ਜੀ।
ਜੀ।
ਜਦੋਂ ਐਕਸੀਡੈਂਟ ਹੋਇਆ ਸਰ ਮੇਰਾ।
ਜੀ।
ਮੈਂ ਛੋਟਾ ਹੁੰਦਾ ਸਰ ਇੱਥੇ ਪੜ੍ਹਦਾ ਹੁੰਦਾ ਸੀ ਪੁਲਿਸ ਲਾਈਨ 'ਚ, ਤੇ ਜਦੋਂ ਸਰ ਮੈਂ ਰੋਟੀ ਦੇਣ ਜਾਂਦਾ ਸੀ ਡੈਡੀ ਹੁਣਾਂ ਨੂੰ, ਉਦੋਂ ਸਰ ਮੈਂ ਆਈਡੀਏ ਨਾਲ ਮਾੜਾ ਮੋਟਾ ਦੇਖ ਲੈਂਦਾ ਸੀ ਵੀ ਡੈਡੀ ਕਿਸ ਤਰ੍ਹਾਂ ਕੰਮ ਕਰਦੇ ਨੇ।
ਜੀ।
ਉਦੋਂ ਸਰ ਮੇਰਾ ਐਕਸੀਡੈਂਟ ਹੋ ਗਿਆ ਸਕੂਟਰ ਦੇ ਨਾਲ ਤੇ ਸਰ ਮੇਰੀ ਲਾਈਟ ਚੱਲ ਗਈ ਅੱਖ ਦੀ।
ਜੀ।
ਤੇ ਮੈਂ ਫਿਰ ਸਰ ਸੋਚਿਆ ਵੀ ਚਲੋ ਡੈਡੀ ਮੇਰੇ ਮਾੜਾ ਮੋਟਾ ਕੰਮ ਕਰਦੇ ਸੀ ਵੀ ਮੈਂ ਵੀ ਚਲੋ ਹੁਣ ਕੰਮ ਕਰ ਲਵਾਂ ਜੀ ਸਰ।
ਉਹਨਾਂ ਦੇ ਨਾਲ ਹੱਥ ਵਟਾਉਣਾ
ਤੇ ਮੈਂ ਸਰ ਪੁਲਿਸ ਲਾਈਨ ਦੇ ਅੰਦਰ ਹੀ ਕੰਮ ਕਰਨ ਲੱਗ ਗਿਆ ਜੀ।
ਜੀ।
ਹੁਣ ਸਰ ਮੈਂ ਜਿੱਦਾਂ ਆਪਣੇ ਹਰੇਕ ਚੀਜ਼ ਦੇ ਨਿਸ਼ਾਨੀ ਲਗਾ ਕੇ ਰੱਖੀ ਹੈ, ਜਿੱਦਾਂ ਬੁਰਸ਼ ਹੈ, ਜਿੱਦਾਂ ਪਾਲਿਸ਼ ਹੈ, ਜਿਸ ਤਰ੍ਹਾਂ ਦਾ ਧਾਗੇ ਹੈ, ਜਿਸ ਤਰ੍ਹਾਂ ਜਿੱਪਾਂ ਆ, ਹਰੇਕ ਹਰੇਕ ਚੀਜ਼ ਦੇ ਸਰ ਮੈਂ ਨਿਸ਼ਾਨੀ ਲਾ ਕੇ ਰੱਖੀ ਹੋਈ ਜੀ।
ਕਿੰਨੇ ਸਾਲ ਹੋ ਗਏ ਪੁਲਿਸ ਲਾਈਨ ਦੇ?
ਪੁਲਿਸ ਲਾਈਨ ਤੇ ਸਰ ਮੈਨੂੰ 30 ਸਾਲ ਹੋ ਗਏ ਜੀ।
30 ਸਾਲ ਹੋ ਗਏ।
ਪੁਰਾਣੇ ਤੋਂ ਪੁਰਾਣਾ ਮੁਲਾਜ਼ਮ ਸਰ ਮੈਨੂੰ ਜਾਣਦਾ ਜੀ, ਪੁਰਾਣੇ ਤੋਂ ਪੁਰਾਣਾ ਇੱਥੇ ਜਾਣਦੇ ਸਰ।
ਅਫਸਰ ਸਾਹਿਬਾਨ ਵੀ ਆਉਂਦੇ?
ਅਫਸਰ ਵੀ ਸਰ ਆਉਂਦੇ ਆ ਜੀ, ਬੂਟ ਪਾਲਿਸ਼ ਕਰਾ ਕੇ ਜਾਂਦੇ ਆ, ਗੱਡੀਆਂ 'ਚ ਭੇਜਦੇ ਆ। ਮੈਂ ਅਫਸਰਾਂ ਦੇ ਕੋਲ ਵੀ ਜਾਂਦਾ ਸਰ, ਮੈਨੂੰ ਹੱਥ ਫੜ ਕੇ ਲੈ ਕੇ ਜਾਂਦੇ ਮੁਲਾਜ਼ਮ ਸਰ।
ਜੀ।
ਜੀ ਸਰ।
ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਮੇਰੇ ਸਰ ਦੋ ਬੇਟੀਆਂ, ਵੱਡੀ ਬੇਟੀ ਦਾ ਨਾਮ ਮੇਰੀ ਸਿਮਰਨ ਹੈ, ਛੋਟੀ ਬੇਟੀ ਦਾ ਨਾਮ ਮੇਰੀ ਅਨਮੋਲ ਹੈ। ਮੇਰੇ ਵਾਈਫ ਹੈ ਸਰ।
ਜੀ।
ਉਹ 'ਚ ਸਰ ਮੈਂ 200 250 ਜਿੰਨਾ ਵੀ ਬਣਦਾ ਸਰ ਉਹਦੇ ਨਾਲ ਹੀ ਟਾਈਮ ਪਾਸ।
ਪੜ੍ਹਦੇ ਆ?
ਜੀ ਸਰ, ਵੱਡੀ ਬੇਟੀ ਸਰ ਮੇਰੀ ਨਹਿਰੂ ਗਾਰਡਨ ਪੜ੍ਹਦੀ ਹੈ 8ਵੀਂ ਕਲਾਸ 'ਚ, ਛੋਟੀ ਬੇਟੀ ਸਰ ਮੇਰੀ ਦੂਸਰੀ ਕਲਾਸ 'ਚ ਪੜ੍ਹਦੀ ਹੈ।
ਜੀ।
ਮੈਂ ਸਰ ਰਹਿੰਦਾ ਮਕਸੂਦਾ ਬਾਈਪਾਸ ਦੇ ਬੈਕ ਸਾਈਡ, ਨਿਊ ਇੰਦਰਾ ਕਲੋਨੀ।
ਕੀ ਸੁਪਨਾ ਦੇਖਿਆ ਹੈ ਵੀ ਬੱਚਿਆਂ ਨੂੰ ਕੀ ਬਣਾਉਣਾ ਵਾ?
ਮੈਂ ਕਹਿੰਦਾ ਵੀ ਸਰ ਮੇਰੀ ਬੇਟੀ ਨੂੰ ਹੋ ਸਕਿਆ ਵੀ ਪਹਿਲੇ ਤਾਂ ਵੱਡੀ ਬੇਟੀ ਨੂੰ ਇਹ ਆ ਵੀ ਜਾਂ ਨੌਕਰੀ ਮਿਲੇ ਸਰਕਾਰੀ, ਛੋਟੀ ਬੇਟੀ ਨੂੰ ਟੀਚਰ ਦੀ ਨੌਕਰੀ ਮਿਲੇ ਜਾਂ ਬਾਹਰ ਜਾਵੇ ਮੇਰੀ ਵੱਡੀ ਬੇਟੀ। ਮੈਂ ਲੋਕਾਂ ਨੂੰ ਮੈਂ ਵੀ ਦੱਸਾਂ ਵੀ ਦੇਖੋ ਜੀ ਮੈਂ ਕਮਾਈ ਕਰਕੇ ਵੀ ਇਹ ਮੈਂ ਦੇਖੋ ਕੀਤਾ ਹੈ ਮੇਰੀ ਬੇਟੀ ਵਾਸਤੇ।
ਰੋਜ਼ ਦੇ ਕਿੰਨਾ ਕੁ ਜਿਹੜੇ ਪੈਸੇ ਤੁਸੀਂ ਕਮਾ ਲੈਂਦੇ ਹੋ?
ਮੈਂ ਸਰ 200 250 ਰੁਪਏ ਕਮਾ ਸਕਦਾ ਜੀ, ਉਹਦੇ ਚੋਂ 60 ਰੁਪਏ ਸਰ ਮੇਰੇ ਕਿਰਾਏ ਦੇ ਲੱਗਦੇ ਹੈ, ਤੇ ਬਾਕੀ ਸਰ ਜਿੰਨਾ ਵੀ ਬਣਦਾ ਆਪਣਾ ਖਰਚਾ ਕਰ ਲਈਦਾ ਜੀ।
ਗੁਜ਼ਾਰਾ ਹੋ ਜਾਂਦਾ ਘਰ ਦਾ?
ਮਾੜਾ ਮੋਟਾ ਸਰ ਕਰਨਾ ਹੀ ਪੈਣਾ ਜੀ, ਹੁਣ ਜੋ ਲੋਕਾਂ ਦੀ ਰੀਸ ਤਾਂ ਨਹੀਂ ਕਰ ਸਕਦੇ ਜੀ, ਜੋ ਸਾਦਾ ਦਾਲ ਮਿਲ ਕੇ ਆਪਣੇ ਰੋਟੀ ਮਿਲ ਕੇ ਖਾਵੇ, ਬਸ ਠੀਕ ਹੈ ਸਰ।
ਤੇ ਕਿਸ ਤਰ੍ਹਾਂ ਕਰਦੇ ਹੋ ਤੁਸੀਂ ਆਪਣਾ ਕੰਮ, ਕੀ ਨਿਸ਼ਾਨੀਆਂ ਰੱਖੀਆਂ, ਉਸ ਦੇ ਬਾਰੇ ਵੀ ਜਾਣਕਾਰੀ ਥੋੜੀ ਦੇ ਦਿਓ।
ਇਹ ਹਾਂਜੀ ਸਰ, ਇਹ ਦੇਖੋ, ਇਹ ਛੋਟਾ ਬੁਰਸ਼ ਹੈ ਸਰ, ਇਹ ਰੈੱਡ ਹੈ ਜੀ, ਇਹ ਅਲੱਗ ਰੱਖਿਆ ਹੋਇਆ। ਤੇ ਪਾਲਿਸ਼ ਸਰ ਇਹ ਦੇਖੋ, ਇਹ ਵੀ ਅਲੱਗ-ਅਲੱਗ ਰੱਖਿਆ ਸਰ। ਆਹ ਜਿਹੜੀ ਬਲੈਕ ਹੈ, ਇਹ ਟੇਢਾ ਢੱਕਣ ਹੈ ਸਰ।
ਜੀ।
ਆਹ ਬਰਾਊਨ ਹੈ ਸਰ, ਇਹਦਾ ਪਲੈਨ ਢੱਕਣ ਹੈ ਜੀ।
ਜੀ।
ਜਿਹੜੀ ਯੂਨੀਫਾਰਮ ਦੇ ਬੂਟਾਂ ਦੀ ਹੈ ਸਰ, ਉਹ ਅਲੱਗ ਰੱਖੀ, ਉਹ ਘੱਟ ਹੈਗੀ ਹੈ ਜੀ।
ਅੱਛਾ ਜੀ।
ਤੇ ਜਿਹੜੀ ਸਰ ਹੈਗੀ ਹੈ ਆਪਣੇ ਲਾਈਟ ਹੈਗੀ ਸਰ, ਉਹ ਛੋਟੀ, ਸਭ ਤੋਂ ਛੋਟੀ ਡੱਬੀ ਹੈ ਜੀ।
ਜੀ।
ਜਿਹੜਾ ਬਲੈਕ ਪਾਲਿਸ਼ ਹੈ ਸਰ, ਆਪਣੇ ਦੂਜਾ ਬਲੈਕ ਬੁਰਸ਼ ਹੈ ਸਰ, ਉਹ ਦੇਖੋ ਆਹ ਨੀਚੇ ਪਏ ਹੋਏ, ਇੱਕ ਛੋਟਾ ਇੱਕ ਵੱਡਾ ਹੈ ਜੀ।
ਜੀ।
ਇੱਕ ਟੁੱਟਾ ਹੋਇਆ ਸਰ ਬਲੈਕ ਬੁਰਸ਼, ਤੇ ਜਿਹੜਾ ਬਰਾਊਨ ਬੁਰਸ਼ ਹੈ ਸਰ,
ਉਹ ਅੰਦਰ ਰੱਖਿਆ ਤੁਸੀਂ?
ਹਾਂਜੀ, ਉਹ ਅੰਦਰ ਰੱਖਿਆ ਹੋਇਆ ਦੇਖੋ ਸਰ।
ਤੇ ਹੋਰ ਵੀ ਕੋਈ ਨਿਸ਼ਾਨੀਆਂ ਇਹਨਾਂ ਦੀਆਂ ਰੱਖੀਆਂ?
ਹਾਂਜੀ ਸਰ, ਆਹ ਕਿੱਲ ਲਗਾ ਕੇ ਰੱਖੇ ਹੋਏ ਸਰ ਮੈਂ, ਆਹ ਦੇਖੋ ਕਿੱਲ ਲਗਾ ਕੇ ਰੱਖਿਆ ਹੋਇਆ ਸਰ, ਕਿਤੇ ਬਲੈਕ ਬੂਟ ਨੂੰ ਬਰਾਊਨ ਨਾ ਲੱਗ ਜਾਏ, ਬਰਾਊਨ ਬੂਟ।
ਜੀ। ਦਿਖਾ ਦਿਓ ਜਰਾ, ਦਿਖਾ।
ਆਹ ਦੇਖੋ ਸਰ।
ਜੀ।
ਜੀ ਸਰ।
ਤੇ ਜਦੋਂ ਬੂਟਾਂ ਦੀ ਸਿਲਾਈ ਕਰਦੇ ਹੋ, ਉਹ ਕਿਸ ਤਰ੍ਹਾਂ ਫਿਰ?
ਆਹ ਸਰ ਐਡੀ ਦੇ ਨਾਲ ਕਰਦਾ, ਦੇਖੋ ਸਰ ਮੈਂ ਬੂਟ ਕਰਕੇ ਰੱਖਿਆ ਜੀ ਸਿਲਾਈ।
ਜੀ।
ਆਹ ਹੁਣੇ ਪਹਿਲੇ ਕੀਤਾ ਮੈਂ, ਆਹ ਦੇਖੋ ਸਾਰੀ ਸਿਲਾਈ ਮੈਂ ਸਰ ਕੀਤੀ ਹੈ ਜੀ ਸਰ।
ਬਿਲਕੁਲ ਸਿੱਧੀ ਸਿਲਾਈ ਜਿਹੜੀ।
ਹਾਂਜੀ, ਆਹ ਦੇਖੋ ਸਰ, ਆਹ ਸਰ ਮੈਂ ਬੈਲਟ ਦੇ ਬੱਕਲ ਲਗਾ ਕੇ ਰੱਖਿਆ ਜੀ। ਆਹ ਦੇਖੋ, ਪ੍ਰਾਈਵੇਟ ਬੈਲਟ ਦੇ ਸਰ ਬੱਕਲ ਲਗਾ ਕੇ ਰੱਖਿਆ ਹੋਇਆ ਮੈਂ, ਦੇਖ ਲਓ ਸਰ,
ਮਤਲਬ ਹਰ ਇੱਕ ਚੀਜ਼ ਦਾ ਜਿਹੜਾ
ਨਿਸ਼ਾਨੀਆਂ ਲਗਾ ਕੇ ਰੱਖੀਆਂ ਹੋਈਆਂ ਸਰ। ਜੀ ਸਰ।
ਨਿਸ਼ਾਨੀਆਂ ਲਗਾ ਕੇ। ਤੇ ਧਾਗੇ ਦਾ ਕਿਸ ਤਰ੍ਹਾਂ ਪਤਾ ਲੱਗਦਾ?
ਧਾਗੇ ਦਾ ਵੀ ਸਰ ਆਹ ਦੇਖੋ, ਆਹ ਜਿਹੜਾ ਵੱਡਾ ਧਾਗਾ ਇਹ ਬਲੈਕ ਹੈ ਜੀ ਸਰ।
ਜੀ।
ਆਹ ਜਿਹੜਾ ਹੈਗਾ ਆ ਵਾਈਟ ਹੈ, ਇਹ ਸਭ ਤੋਂ ਛੋਟਾ ਹੈ ਜੀ।
ਜੀ।
ਆਹ ਜਿਹੜਾ ਹੈਗਾ ਆ ਬਰਾਊਨ, ਇਹ ਸਭ ਥੋੜਾ ਵੱਡਾ ਹੈ ਜੀ, ਬਲੈਕ ਤੋਂ ਛੋਟਾ ਹੈ। ਆਹ ਅਲੱਗ-ਅਲੱਗ ਧਾਗੇ ਸਰ।
ਤੇ ਜਸਪਾਲ ਜੀ, ਗਾਹਕ ਇੱਥੇ ਕਸਟਮਰ ਗਾਹਕ ਆ ਜਾਂਦੇ ਤੁਹਾਡੇ ਕੋਲ?
ਆ ਜਾਂਦਾ ਸਰ, ਮੁਲਾਜ਼ਮ ਹੀ ਆਉਂਦੇ ਸਰ, ਬਾਹਰਲਾ ਤਾਂ ਕੋਈ ਨਹੀਂ ਆਉਂਦਾ ਸਰ। ਮੁਲਾਜ਼ਮ ਦਾ ਸਰ ਆਵਾਜ਼ ਤੋਂ ਪਤਾ ਲੱਗ ਜਾਂਦਾ ਜੀ ਆਪਣੇ ਬੂਟ ਕਿਹੜੇ ਕਲਰ ਦੇ, ਨਹੀਂ ਪਤਾ ਲੱਗਦਾ ਸਰ, ਪੁੱਛ ਲਈਦਾ ਜੀ।
ਜੀ। ਤੇ ਮਦਦ ਵੀ ਕਰਦੇ ਆ?
ਜੀ ਸਰ, ਮਦਦ ਵੀ ਸਰ ਕਰਦੇ ਆ ਜੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ
ਹਾਂਜੀ, ਕੱਪੜੇ ਕੁੱਪੜੇ ਸਰ, ਬੂਟ ਬਾਟ ਜਿੱਦਾਂ ਆਪਣੇ ਪਾਉਣ ਵਾਸਤੇ ਸਰ ਦੇ ਦਿੰਦੇ, ਰੋਟੀ ਰੂਟੀ ਚਾਹ ਪਾਣੀ ਕਰ ਦਿੰਦੇ ਸਰ ਸੇਵਾ ਜੀ।
ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਕਾਫੀ ਦੂਰੋਂ ਆਉਣਾ, 60 ਰੁਪਏ ਕਿਰਾਇਆ ਵੀ ਲੱਗ ਜਾਂਦਾ, ਤੇ ਇਸ ਦੇ ਨਾਲ ਕਿਸ ਤਰ੍ਹਾਂ ਫਿਰ ਕਰਦੇ ਹੋ ਤੁਸੀਂ?
ਜੀ ਸਰ। ਜੀ ਸਰ।
ਕੋਈ ਛੱਡਣ ਆਉਂਦਾ ਤੁਹਾਨੂੰ ਜਾਂ
ਹਾਂਜੀ ਸਰ, ਆਟੋ ਵਾਲੇ ਸਰ ਛੱਡ ਕੇ ਜਾਂਦੇ ਆ ਜੀ ਕਈ ਵਾਰੀ।
ਉਹ ਵੀ ਵਾਕਫ ਹੋ ਗਏ ਪੂਰੇ?
ਹਾਂਜੀ ਸਰ, ਆਪਣੇ ਮੁਲਾਜ਼ਮ ਵਿਚਾਰੇ ਛੱਡ ਆਉਂਦੇ ਬੱਸ ਸਟੈਂਡ ਤੇ, ਉੱਥੋਂ ਆਟੋ 'ਚ ਬਿਠਾ ਦਿੰਦੇ, ਅੱਗੇ ਘਰ ਦੇ ਮੇਰੇ ਲੈਣ ਆ ਜਾਂਦੇ, ਹੱਥ ਫੜ ਕੇ ਲੈ ਜਾਂਦੇ ਆ। ਸਵੇਰੇ ਬੱਚੇ ਸਕੂਲ ਜਾਣ ਤਾਂ ਬੱਚੇ ਹੱਥ ਫੜ ਕੇ ਲਿਆਂਦੇ, ਆਟੋ 'ਚ ਬਿਠਾ ਦਿੰਦੇ ਆ। ਆਟੋ ਵਾਲੇ ਇੱਥੇ ਛੱਡ ਜਾਂਦੇ ਸਰ, ਗੇਟ ਦੇ ਅੰਦਰ ਲੰਘਾ ਕੇ ਐਨ ਬਿਲਕੁਲ ਇੱਥੇ ਲਾਗੇ ਛੱਡ ਜਾਂਦੇ ਸਰ। ਉੱਥੇ
ਜਸਪਾਲ ਜੀ, ਕਦੀ ਆਇਆ ਨਹੀਂ ਮਨ 'ਚ ਯਾਰ ਰੱਬ ਨੇ ਐਡੀ ਵੱਡੀ ਕਰ ਦਿੱਤੀ?
ਬਹੁਤ ਆਉਂਦਾ ਜੀ ਸਰ, ਉਹ ਇਹ ਤੋਂ ਸਰ ਉਹ ਉੱਪਰ ਕੋਈ ਕੰਮ ਨਹੀਂ ਜੀ, ਕੀ ਕਰ ਸਕਦੇ ਸਰ ਮੈਂ।
ਕਈ ਵਾਰੀ ਨਹੀਂ ਪਤਾ ਲੱਗਦਾ ਸਰ।
ਟੁੱਟ ਜਾਂਦਾ ਕਿਸੇ ਵੇਲੇ।
ਹਾਂਜੀ, ਕਈ ਵਾਰੀ ਹੋ ਜਾਂਦਾ। ਫਿਰ ਮੈਂ ਸੋਚਿਆ ਵੀ ਮੈਂ ਹੁਣ ਆਤਮ ਹੱਤਿਆ ਵੀ ਕਰੂੰਗਾ ਤੇ ਫਿਰ ਮੇਰੇ ਬੱਚਿਆਂ ਦਾ ਕੌਣ ਦੇਖੂਗਾ? ਕਈ ਵਾਰੀ ਸਰ ਹੁੰਦਾ ਆ ਬਈ ਜ਼ਿੰਦਗੀ ਵੀ ਨਹੀਂ ਮਿਲਦੀ। ਕਈ ਵਾਰੀ ਹੁੰਦਾ ਸਰ ਵੀ ਪਤਾ ਨਹੀਂ ਘਰ ਜਾ ਹੋਣਾ ਕਿ ਨਹੀਂ ਹੋਣਾ।
ਬੱਚਿਆਂ ਨਾਲ ਕਿਸੇ ਵੇਲੇ ਗੱਲ ਕਰਦੇ ਹੋਏ ਬੱਚਿਆਂ ਨੇ ਕਿਹਾ ਹੋਵੇ, ਨਹੀਂ, ਆਪਾਂ ਤੁਹਾਡੇ ਨਾਲ ਆ?
ਹਾਂਜੀ ਸਰ, ਰੋਣਾ ਆ ਜਾਂਦਾ ਜੀ ਸਰ ਕਈ ਵਾਰੀ ਬੱਚਿਆਂ ਦੇ ਨਾਲ ਹੀ। ਕਈ ਵਾਰੀ ਵਾਈਫ ਵੀ ਰੋ ਪੈਂਦੇ ਆ ਮੈਨੂੰ ਦੇਖ ਕੇ ਵੀ ਦੇਖੋ ਕਿਸ ਤਰ੍ਹਾਂ ਜਾਂਦੇ ਆ, ਕਿਸ ਤਰ੍ਹਾਂ ਆਉਂਦੇ ਆ। ਬਹੁਤ ਸਰ ਮੇਰਾ ਮਤਲਬ ਮੁਲਾਜ਼ਮ ਵਿਚਾਰੇ ਬੜਾ ਸਾਥ ਦਿੰਦੇ ਆ ਜੀ।
ਤੇ ਬੱਚਿਆਂ ਦਾ ਕੀ ਕਹਿਣਾ ਹੁੰਦਾ, ਬੱਚੇ ਕਿਸ ਤਰ੍ਹਾਂ ਸਾਥ?
ਬੱਚਿਆਂ ਸਰ ਉਹ ਜਿੱਦਾਂ ਮੈਨੂੰ ਸਵੇਰੇ ਆਪਣੇ ਆਟੋ 'ਚ ਬਿਠਾ ਕੇ ਆਉਂਦੇ ਆ ਜੀ, ਤੇ ਸ਼ਾਮ ਨੂੰ ਜਿੱਦਾਂ ਮੈਂ ਜਲਦੀ ਆਪਣੇ ਨਹੀਂ ਜਾ ਹੁੰਦਾ, ਆਉਣ ਵਾਲਾ ਲੈ ਕੇ ਹੱਥ ਫੜ ਕੇ ਲੈ ਜਾਂਦੇ ਮੈਨੂੰ ਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਚੰਗੇ ਭਲੇ ਹੋ ਕੇ ਵੀ ਕੰਮ ਨਹੀਂ ਕਰਦੇ?
ਮੈਂ ਤਾਂ ਕਹਿੰਦਾ ਵੀ ਸਰ ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ, ਚੋਰੀਆਂ ਨਹੀਂ ਕਰਨੀਆਂ, ਮਿਹਨਤ ਕਰਨੀ ਚਾਹੀਦੀ ਹੈ ਤੇ ਕੰਮ ਹੀ ਕਰਨਾ ਚਾਹੀਦਾ ਜੀ। ਥੋੜਾ ਕਰੋ ਭਾਵੇਂ ਜ਼ਿਆਦਾ ਕਰੋ, ਚੋਰੀਆਂ ਠੱਗੀਆਂ 'ਚ ਕੋਈ ਫਾਇਦਾ ਨਹੀਂ ਸਰ। ਮਿਹਨਤ ਦੀ ਕਮਾਈ ਦੀ ਜਿਹੜੀ ਬਰਕਤ ਹੈ ਨਾ, ਉਹ ਸਰ ਹੱਥ ਦੇ ਆਪਣੇ ਮੰਗਣ ਨਾਲ ਬਰਕਤ ਨਹੀਂ ਹੈ ਜੀ।
ਬਿਲਕੁਲ, ਜਸਪਾਲ ਹਰਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਈ ਵੀ ਕਿਸ ਤਰ੍ਹਾਂ ਉਹ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਜਸਪਾਲ ਸਾਡੇ ਨਾਲ ਵੀ ਨੇ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਉਹਨਾਂ ਨੇ ਚਾਹੇ ਨਿਸ਼ਾਨੀਆਂ ਲਾਈਆਂ ਨੇ, ਪਰ ਆਪਣੇ ਕੰਮ ਨੂੰ ਬਖੂਬੀ ਕਰਦੇ ਨਜ਼ਰ ਆ ਰਹੇ। ਪਰ ਉੱਥੇ ਜੇ ਗੱਲ ਕਰੀਏ, ਘਰ ਚਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਜਦੋਂ ਕੋਈ ਗਾਹਕ ਨਹੀਂ ਆਉਂਦਾ। ਮੈਂ ਵੀ ਆਪਣੇ ਚੈਨਲ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਜਦੋਂ ਵੀ ਤੁਹਾਨੂੰ ਕੋਈ ਜ਼ਰੂਰਤ ਹੋਵੇ, ਜਲੰਧਰ ਦੇ ਲੋਕਾਂ ਨੂੰ ਪੁਲਿਸ ਲਾਈਨ ਦੇ ਵਿੱਚ ਜਸਪਾਲ ਕੋ ਆਓ, ਕੰਮ ਕਰਾਓ, ਕਿਉਂਕਿ ਉਸ ਦਾ ਵੀ ਜਿਹੜਾ ਘਰ ਦਾ ਗੁਜ਼ਾਰਾ ਉਹ ਜਿਹੜਾ ਚੰਗੀ ਤਰ੍ਹਾਂ ਨਾਲ ਚੱਲ ਸਕੇ। ਕੈਮਰਾਮੈਨ ਰੇਸ਼ਮ ਦੇ ਨਾਲ ਮਨਵੀਰ ਸੱਭਰਵਾਲ, living India News, Jalandhar.